GST ਵਿਭਾਗ ਦੇ ਵੱਲੋਂ 13 ਲੋਕਾਂ ਦੇ ਉੱਤੇ FIR ਦਰਜ ਕਰਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ GST ਵਿਭਾਗ ਦੇ ਕਮਿਸ਼ਨਰ ਕਮਲ ਕਿਸ਼ੋਰ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ 13 ਉਹਨਾਂ ਲੋਕਾਂ ਦੇ ਉੱਤੇ FIR ਦਰਜ ਕਰਵਾਈ ਗਈ ਹੈ, ਜਿਨ੍ਹਾਂ ਨੇ ਜਾਅਲੀ ਦਸਤਾਵੇਜ਼ ਵਰਤ ਕੇ GST number ਪ੍ਰਾਪਤ ਕੀਤੇ ਸੀ। ਮਾਮਲੇ ਬਾਰੇ ਗੱਲਬਾਤ ਕਰਦਿਆਂ ਪੰਜਾਬ ਰਾਜ GST ਵਿਭਾਗ ਕਮਿਸ਼ਨਰ ਅਮਨ ਗੁਪਤਾ ਨੇ ਦੱਸਿਆ ਕਿ ਇਹ ਲੋਕ GST number ਲੈਣ ਦੇ ਲਈ ਜਾਅਲੀ ਦਸਤਾਵੇਜ਼ ਵਰਤ ਕੇ ਸਰਕਾਰ ਨੂੰ ਮਾਲੀਆ ਤੌਰ ਤੇ ਨੁਕਸਾਨ ਪਹੁੰਚਾ ਰਹੇ ਸੀ ਅਤੇ ਹੁਣ ਇਹਨਾਂ ਲੋਕਾਂ ਦੇ ਬਿਆਨਾਂ ਦੇ ਆਧਾਰ ਤੇ ਹੀ ਇਹਨਾਂ ਦੇ ਖਿਲਾਫ ਮਾਮਲੇ ਦਰਜ ਕੀਤੇ ਗਏ ਨੇ। ਅਮਨ ਗੁਪਤਾ ਨੇ ਦੱਸਿਆ ਕਿ ਹੁਣ ਵਰਤੇ ਗਏ ਜਾਅਲੀ ਦਸਤਾਵੇਜ਼ਾਂ ਦੀ ਵੀ ਜਾਂਚ ਪੜਤਾਲ ਕੀਤੀ ਜਾਵੇਗੀ।
ਇਹ ਦੇਖਿਆ ਜਾ ਰਿਹਾ ਸੀਗਾ ਕਿ ਕਈ ਸਾਰੇ ਫਰਜ਼ੀ ਬੋਗਸ ਨੰਬਰ GST ਦੇ ਲੈਣ ਲਈ ਫਰਜ਼ੀ ਦਸਤਾਵੇਜ਼ਾਂ ਦੇ ਨਾਲ GST portal 'ਤੇ ਅਪਲੋਡ ਕੀਤੇ ਜਾ ਰਹੇ ਸੀਗੇ ਅਤੇ ਇਹ ਨੰਬਰ ਅਸੀਂ ਬਾਰ-ਬਾਰ ਰਿਜੈਕਟ ਕਰਦੇ ਨੇ, ਪਰ ਉਹ ਫਿਰ ਉਹੀ ਦਸਤਾਵੇਜ਼ਾਂ ਨੂੰ ਫੋਟੋਸ਼ੋਪ ਕਰਕੇ, ਮਿਸਯੂਜ਼ ਕਰਕੇ, ਫਰਜ਼ੀ ਆਧਾਰ ਕਾਰਡ ਜਾਂ ਪੈਨ ਕਾਰਡ ਜਾਂ ਪ੍ਰੋਪਰਟੀ ਟੈਕਸ ਰਸੀਦਾਂ ਯੂਜ਼ ਕਰਕੇ ਬਾਰ-ਬਾਰ GST number ਲੈਣ ਲਈ ਕੋਸ਼ਿਸ਼ ਕਰ ਰਹੇ ਸੀਗੇ। ਜੇ ਇੱਦਾਂ ਦਾ ਕੋਈ GST number ਜਾਰੀ ਹੋ ਜਾਂਦਾ ਤਾਂ ਉਹਦੇ ਨਾਲ ਸਰਕਾਰ ਦੇ ਮਾਲੀਏ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਣ ਦਾ ਖਦਸ਼ਾ ਹੈ ਅਤੇ ਇਹਨਾਂ ਵਿਅਕਤੀਆਂ ਅਗੇਂਸਟ ਅਸੀਂ SSP ma'am ਨੂੰ, ਮਾਨਯੋਗ SSP Fatehgarh Sahib ਨੂੰ ਬੇਨਤੀ ਕਰਕੇ ਇਹਨਾਂ ਬੰਦਿਆਂ ਦੇ ਅਗੇਂਸਟ FIR lodge ਕਰਾਈ ਹੈ through DSP headquarter and DSP Mandi Gobindgarh ਜੀ ਇਹਨਾਂ ਨੇ। ਅਤੇ ਇੱਦਾਂ ਦੀ ਅਸੀਂ ਮੁਹਿੰਮ ਅੱਗੇ ਵੀ ਚਲਾਉਂਦੇ ਰਵਾਂਗੇ ਤਾਂ ਜੋ ਜਿਹੜੇ ਵੀ ਟੈਕਸ ਨੂੰ ਇਵੇਡ ਕਰ ਰਹੇ ਹੈ, ਕਰਬ ਕਰ ਰਹੇ ਨੇ ਜਾਂ ਸਰਕਾਰ ਦੇ ਮਾਲੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨੂੰ ਰੋਕਿਆ ਜਾ ਸਕੇ, ਠੱਲ੍ਹ ਪਾਈ ਜਾ ਸਕੇ। Because ਕਿ ਜੇ ਟੈਕਸ ਚੋਰੀ ਹੁੰਦਾ, ਜਿਹੜਾ ਸਹੀ ਵਪਾਰੀ ਹੈ ਉਹਨੂੰ ਵੀ ਇਸ ਚੀਜ਼ ਦਾ ਬਹੁਤ ਨੁਕਸਾਨ ਹੁੰਦਾ ਹੈ। ਇਹਨੂੰ ਰੋਕਣਾ ਸਾਡੀ ਜ਼ਿੰਮੇਵਾਰੀ ਹੈ। ਅਤੇ ਇਹ ਜਿਹੜੇ ਬੰਦੇ ਆ ਜਿਨ੍ਹਾਂ 'ਤੇ FIR police ਵੱਲੋਂ ਦਰਜ ਕੀਤੀ ਗਈ ਹੈ ਸਾਡੀ ਰਿਕਮੈਂਡੇਸ਼ਨ 'ਤੇ ਜਾਂ ਸਾਡੀ ਬੇਨਤੀ 'ਤੇ, ਉਹ ਬੰਦਿਆਂ ਦੇ ਕੁਛ ਨਾਮ ਮੇਰੇ ਕੋਲ ਹੈਗੇ: ਮੰਗਲ ਪ੍ਰਭੂ ਸਿੰਘ ਪੁੱਤਰ ਸ਼ਿੰਗਾਰਾ ਸਿੰਘ, ਸ਼ਰੇਸ਼ ਸਿੰਘ, ਰਾਹੁਲ ਕੁਮਾਰ, ਰਸੀਮ ਖਾਨ, ਰਾਧੇ ਸ਼ਾਮ, ਆਕਾਸ਼ਦੀਪ ਸਿੰਘ, ਪ੍ਰਦੀਪ ਕੁਮਾਰ, ਰਜੇਸ਼ ਬਾਂਦੇ ਕੁਮਾਰ, ਇੱਦਾਂ ਦੇ ਕਈ ਬੰਦੇ ਨੇ, ਵਿਅਕਤੀ ਨੇ ਜਿਨ੍ਹਾਂ 'ਤੇ ਪੁਲਿਸ ਵੱਲੋਂ FIR ਦਰਜ ਕੀਤੀ।
ਕੋਈ ਬਾਹਰਲੇ ਰਾਜਾਂ ਤੋਂ ਵੀ ਨੇ ਜਾਂ
ਕੁਛ ਬਾਹਰਲੇ ਰਾਜਾਂ ਤੋਂ ਵੀ ਨੇ, ਕੁਛ ਫਤਿਹਗੜ੍ਹ ਸਾਹਿਬ ਤੋਂ ਵੀ ਨੇ, ਕੁਛ ਮੰਡੀ ਦੇ ਬੰਦੇ ਵੀ ਨੇ ਜੀ।
ਠੀਕ ਹੈ। ਹੁਣ ਅਰੈਸਟ ਵਗੈਰਾ ਹਜੇ ਕਿਸੇ ਦੀ ਹੋਈ ਹੈ?
ਇਹ ਇਸ ਬਾਰੇ ਪੁਲਿਸ ਅਧਿਕਾਰੀ ਤੁਹਾਨੂੰ ਜ਼ਿਆਦਾ ਜਾਣਕਾਰੀ ਦੇ ਸਕਦੇ ਨੇ ਜੀ।
ਠੀਕ ਹੈ, ਧੰਨਵਾਦ।
Live Tej Channel ਦੇ ਲਈ ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸ਼ਾਹੀ ਦੀ ਵਿਸ਼ੇਸ਼ ਰਿਪੋਰਟ।